ਤੁਸੀਂ ਸੁਣ ਰਹੇ ਹੋ Radio Dhamaal ਤੇ ਨਿੰਦਰ ਘੁਗਿਆਣਵੀ ਵੱਲੋਂ ਸਤਿ ਸ਼੍ਰੀ ਅਕਾਲ। ਪੇਸ਼ ਕਰਦੇ ਹਾਂ ਚੋਣ ਮਸ਼ਕਰੀਆਂ। ਚਰਨਜੀਤ ਭੁੱਲਰ ਚੰਡੀਗੜ੍ਹ ਤੋਂ ਲਿਖਦਾ ਹੈ ਕਿ ਐ ਵਾਰਸ ਸ਼ਾਹ ਦੇ ਵਾਰਸੋ, ਵਾਰਸ ਸ਼ਾਹ ਦੀ ਵੇਲ ਵਧੀ ਹੈ ਤੇ ਮਿਰਜ਼ਾ ਗਾਲਿਬ ਦਾ ਮਾਣ ਵਧਿਆ ਹੈ। ਸੁਰਗਾਂ 'ਚ ਖਿੜਕੀ ਖੋਲ੍ਹ ਵਾਰਸ ਨੇ ਜਦ ਪੰਜਾਬ ਚੋਣਾਂ 'ਚ ਸਿਆਸੀ ਮੁਰੀਦਾਂ ਵੱਲ ਤੱਕਿਆ ਤਾਂ ਉਸਨੇ ਆਲ is well ਆਖਿਆ। ਧੂਰੀ ਜੰਕਸ਼ਨ ਵਾਂਗ ਹੁਣ ਦਲਬੀਰ ਗੋਲਡੀ ਦੇ ਢੋਲ ਵੱਜੇ। ਗੋਲਡੀ ਨੂੰ ਪਹਿਲਾਂ ਕਵਿਤਾ ਫੁਰੀ, ਸੋਚਦੇ ਹਾਂ ਕੋਈ ਨਵਾਂ ਕੋਈ ਰਾਹ ਬਣਾ ਲਈਏ। ਇੰਨਾ ਆਖ ਵੀਰ ਦਲਬੀਰ ਆਪ ਤੋਂ ਜਿਹੜਾ ਹੈ ਪਰਨਾ ਪਵਾ ਕੇ ਇਨਕਲਾਬੀ ਸੱਜ ਗਏ। ਸੁਖਪਾਲ ਖਹਿਰਾ ਇਹੀਓ ਸੋਚਦੇ ਹੋਣਗੇ, ਖੜੀ ਸਟੇਸ਼ਨ ਤੇ ਛੱਡ ਗਿਆ, ਆਪ ਤੂੰ ਗੱਡੀ ਚੜ੍ਹ ਗਿਆ ਵੇ। ਪਰਲੋਕ 'ਚ ਮਿਰਜ਼ਾ ਗਾਲਿਬ ਦਾ ਮੱਥਾ ਠਣਕਿਆ ਕਿ ਜਦੋਂ ਪੰਜਾਬ ਦਾ ਕੋਈ ਨੇਤਾ ਸ਼ਾਇਰੀ ਸ਼ਾਇਰੀ ਨੂੰ ਮੂੰਹ ਮਾਰਨ ਲੱਗ ਜਾਏ ਤਾਂ ਸਮਝ ਲਓ ਕਿ ਦਲ ਛੱਡ ਕੇ ਭੱਜੂ। ਵੋਟਾਂ ਦੇ ਘੜਮੱਸ 'ਚ ਉਤਰੇ ਪੰਜਾਬ ਦੇ ਨੇਤਾ ਅਸਲ 'ਚ ਰੂਹ ਤੋਂ ਕਵੀ ਹਨ। ਭੁੱਲਰ ਦੀ ਰਿਪੋਰਟ ਮੁਤਾਬਕ ਫੈਮਿਲੀ ਪਲੈਨਿੰਗ ਦੇ ਦੌਰ 'ਚ ਨਿੱਤ ਰਚਨਾ ਜੰਮਣੀ ਸੌਖਾ ਕੰਮ ਨਹੀਂ। ਮਨਪ੍ਰੀਤ ਬਾਦਲ ਨੂੰ ਸੌ ਤੋਪਾਂ ਦੀ ਸਲਾਮੀ। ਜਿਨ੍ਹਾਂ ਅਲਾਮਾ ਇਕਬਾਲ ਤੇ ਗਾਲਿਬ ਦੀ ਵਿਰਾਸਤ ਬਚਾਈ, ਉਹਨਾਂ ਵੀ ਤੁਰ ਫਿਰ ਕੇ ਮੇਲਾ ਵੇਖਿਆ। ਰਿਪੋਰਟ ਅਨੁਸਾਰ ਨਵਜੋਤ ਸਿੱਧੂ ਦੀ ਕਵਿਤਾ ਖੁਦ ਹੁੱਜਾ ਮਾਰਦੀ ਹੈ, ਸ਼ਾਇਰੀ ਵੀ ਸ਼ੇਰੀ ਦੀ ਕਿੱਲੀ ਨੱਪੀ ਰੱਖਦਾ ਹੈ। ਪੰਜਾਬ ਦੇ ਇਹਨਾਂ ਸ਼ਾਇਰ ਲੀਡਰਾਂ ਤੇ ਲక్ష్ਮੀ ਮਾਈ ਵੀ ਖੁਸ਼ ਹੈ, ਸਰਸਵਤੀ ਵੀ ਸਿਰ ਪਲੋਸਦੀ ਹੈ। ਅਸਲ 'ਚ ਦਲ ਬਦਲੂ ਕੁਦਰਤ ਪ੍ਰੇਮੀ ਨੇ, ਜਿਵੇਂ ਮੌਸਮ ਬਦਲਦਾ ਹੈ ਉਵੇਂ ਇਹ ਦਲ ਬਦਲ ਲੈਂਦੇ ਹੈ। ਨਵਾਂ ਮੌਸਮ ਆਉਂਦਾ ਤਾਂ ਇਹਨਾਂ ਦੇ ਮਨ 'ਚ ਕਵਿਤਾ ਦੀਆਂ ਲਗਰਾਂ ਫੁੱਟਣ ਲੱਗਦੀਆਂ ਨੇ। ਸੁਨੀਲ ਜਾਖੜ ਵਿਅੰਗਮਈ ਕਲਮ ਚਲਾਉਂਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਜ਼ਿਆਦਾ ਸੁਰਜੀਤ ਪਾਤਰ ਨੂੰ ਤੇ ਗੁਰਭਜਨ ਗਿੱਲ ਨੂੰ ਧਿਆਉਂਦੇ ਨੇ। ਸੁਖਬੀਰ ਬਾਦਲ ਨਾਲ ਸਰਸਵਤੀ ਦੀ ਅਣਬਣ ਹੈ। ਬਿਕਰਮ ਮਜੀਠੀਆ ਦਾ ਵਿਅੰਗ ਕੋਈ ਮੌਕਾ ਖੁੰਝਣ ਨਹੀਂ ਦਿੰਦਾ। ਪ੍ਰਤਾਪ ਬਾਜਵਾ ਵੀ ਗਾਹੇ ਬਗਾਹੇ ਛੰਦ ਰਚਦੇ ਨੇ। ਜਗਮੀਤ ਬਰਾੜ ਤਾਂ ਵਾਰਸ ਸ਼ਾਹ ਦੇ ਟਕਸਾਲੀ ਚੇਲੇ ਜਾਪਦੇ ਹੈ, ਜਿਨ੍ਹਾਂ ਦੇ ਬੋਝੇ 'ਚ ਵੋਟਾਂ ਘੱਟ ਤੇ ਬੁੱਧੀ ਜ਼ਿਆਦਾ ਰਹੀ ਹੈ। ਸਿਆਸੀ ਨੇਤਾ ਅਸਾਂ ਨੂੰ ਤਾਂ ਵਾਰਸ ਸ਼ਾਹ ਦਾ ਰੂਹਾਨੀ ਐਡੀਸ਼ਨ ਹੀ ਜਾਪਦੇ ਨੇ। ਪੁਰਾਣੇ ਕਵੀ ਕਰਤਾਰ ਸਿੰਘ ਸ਼ਮਸ਼ੇਰ ਦੀ ਤੁਕ ਹੈ, ਆ ਲੈ ਚੱਕ ਧਲਿਆਰੇ ਤੇ ਸਾਂਭ ਭੂਰੀ, ਮੁੱਲ ਮਿਲ ਗਿਆ ਮੱਝੀਆਂ ਚਾਰੀਆਂ ਦਾ। ਦਲਬੀਰ ਗੋਲਡੀ ਨੇ ਕਾਂਗਰਸ ਧਲਿਆਰੇ ਵਗਾਹ ਮਾਰੇ। ਸੁਖਪਾਲ ਖਹਿਰਾ ਕਾਹਲੇ ਪੈ ਜਾਂਦੇ ਐ, ਕੌਨਵੈਂਟੀ ਤੁਕਬੰਦੀ ਕਰਦੇ ਨੇ। ਕਬੀਰ ਦਾ ਦੋਹਾ ਚੇਤੇ ਆਇਆ, ਧੀਰੇ ਧੀਰੇ ਰੇ ਮਨਾ ਧੀਰੇ ਸਭ ਕੁਛ ਹੋਏ, ਮਾਲੀ ਸੀਚੇ ਸੋ ਘੜਾ ਰਿਤ ਆਏ ਫਲ ਹੋਏ।
ਖਹਿਰਾ ਰੂਪੀ ਦਰਖਤ ਨੂੰ ਬਠਿੰਡਾ 'ਚ ਚੋਣ ਤਾਂ ਬੂਰ ਨਹੀਂ ਪਿਆ ਸੀ, ਪਰ ਸੰਗਰੂਰ ਦੇਖਦੇ ਹਾਂ ਕੀ ਹੁੰਦਾ ਹੈ। ਪੰਜਾਬ ਦੇ ਮੌਸਮਵਾਦੀ ਨੇਤਾ ਹੁਣ ਮਾਣ ਦਾ ਪ੍ਰਤੀਕ ਨੇ। ਭਵਿੱਖ ਦੀ ਲੋਕ ਬੋਲੀ ਹੋਵੇਗੀ, ਉਹਦੇ ਘਰ ਕੀ ਵਸਣਾ ਜਿਹਨੇ ਦਲ ਬਦਲੀ ਨਾ ਕੀਤੀ। ਹੰਸਰਾਜ ਹੰਸ, ਉਹ ਫੱਕਰ ਬੰਦਾ ਬੁਰੇ ਦਾ ਘਰ ਤੱਕ ਗਿਆ। ਸੁਰ ਤਾਂ ਖੁਦ ਲਾਉਂਦੇ ਨੇ, ਤਾਲ ਕਿਸਾਨ ਠੋਕਦੇ ਨੇ। ਚਰਨਜੀਤ ਚੰਨੀ ਦੀ ਸ਼ਾਇਰੀ ਵੀ ਬੱਕਰੀ ਦੇ ਦੁੱਧ ਵਾਂਗ ਹੈ। ਦਲ ਬਦਲੂਆਂ ਦਾ ਭਰਿਆ ਮੇਲਾ ਦੇਖਦਾ ਜਾਪਦਾ ਕਿ ਛੱਜਾਂ ਵਾਲਿਆਂ ਨੂੰ ਤੀਲੀਆਂ ਵਾਲੇ ਹੀ ਮਿਲ ਜਾਂਦੇ ਨੇ। ਸਭ ਨਜ਼ਾਰਾ ਵੇਖ ਵਾਰਿਸ ਸ਼ਾਹ ਤੇ ਗਾਲਬ ਹੱਥ ਤੇ ਹੱਥ ਮਾਰ ਹੱਸੇ ਹੋਣਗੇ ਕਿ ਚਲੋ ਸਾਡੀ ਸ਼ਾਇਰੀ ਨੂੰ ਤਾਂ ਬੂਰ ਪੈਣ ਲੱਗਿਆ। ਇਹ ਸੀ ਵਿਸ਼ੇਸ਼ ਰਿਪੋਰਟ ਚੋਣ ਮਸ਼ਕਰੀ 'ਚ ਚਰਨਜੀਤ ਭੁੱਲਰ ਦੀ ਲਿਖੀ ਹੋਈ, ਚੰਡੀਗੜ੍ਹ ਤੋਂ, ਪੇਸ਼ਕਸ਼ ਨਿੰਦਰ ਘੁਗਿਆਣਵੀ।